ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਫਰੀਦਕੋਟ ਜ਼ਿਲ੍ਹੇ ਦਾ ਪਿੰਡ ਆ ਘੁਗਿਆਣਾ। ਘੁਗਿਆਣਾ ਪਿੰਡ ਇੱਕ ਵੱਡਾ ਪਿੰਡ ਆ ਮਿੱਤਰੋ, ਸਬ- ਸਬਜ਼ੀ ਦੀ ਇੰਡਸਟਰੀ ਦੇ ਵਿੱਚ ਵੀ ਇਸ ਪਿੰਡ ਦਾ ਬਹੁਤ ਵੱਡਾ ਨਾਮ ਆ। ਘੁਗਿਆਣੇ ਪਿੰਡ ਦੇ ਵਿੱਚ ਸਭ ਤੋਂ ਜ਼ਿਆਦਾ ਸਬਜ਼ੀ ਲਈ ਜਾਂਦੀ ਹੈ ਮਿੱਤਰੋ। ਫਰੀਦਕੋਟ ਜ਼ਿਲ੍ਹੇ ਦਾ ਇਹ ਪਿੰਡ ਆ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ। ਘਰੇਲੂ ਪਰਿਵਾਰ ਆ ਬਾਈ ਹੁਣਾਂ ਦੇ ਕੋਲੇ ਇੱਕ ਪਹਿਲਾ ਸੂਆ ਸੂਰਜ ਝੋਟੀ ਵਿਕਾਊ ਲਾਈ ਆ ਮਿੱਤਰੋ। ਬਹੁਤ ਸੋਹਣੀ ਸੁਨੱਖੀ ਝੋਟੀ ਆ। ਕਿੰਨੇ ਦਿਨਾਂ ਦੀ ਕੱਚੀ ਆ, ਕੀ ਇਹਦੀ ਡਿਟੇਲ ਆ, ਕਿਹੜੇ ਘਰੇ ਖੜੀ ਆ, ਸਾਰੀ ਗੱਲਬਾਤ ਆਪਾਂ ਮਾਲਕ ਦੇ ਨਾਲ ਕਰਾਂਗੇ। ਆਓ ਮਿਲਦੇ ਆ ਬਾਈ ਨੂੰ, ਕਰਦੇ ਆ ਗੱਲਬਾਤ ਵਿੱਚ ਜਾਣਕਾਰੀ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਹੈ?
ਠੀਕ ਹੈ ਜੀ, ਵਧੀਆ।
ਸਿਹਤਾਂ, ਘਰ ਤੇ ਪਰਿਵਾਰ?
ਠੀਕ ਹੈ ਜੀ।
ਚਲੋ ਸ਼ੁਕਰ ਬਾਬਾ। ਅੱਛਾ, ਨਾਮ ਦੱਸ ਦਈਏ ਆਪਣਾ ਕਿਰਾਂ ਦੀ?
ਮੇਰਾ ਨਾਮ ਦਲਜੀਤ ਸਿੰਘ ਜੀ।
ਦਲਜੀਤ ਸਿੰਘ ਤੇ ਸਨ ਆਫ ਬਾਪੂ ਬੋਰ ਸੇ।
ਮੋਹਨ ਸਿੰਘ ਜੀ।
ਘਰ ਆਪਣਾ ਫਿਰਨੀ ਤੇ ਹੀ ਆ ਗਿਆ ਹਨਾ?
ਹਾਂ, ਅੱਡੇ ਦੇ ਉੱਤੇ ਹੀ।
ਅੱਡੇ ਦੇ ਉੱਤੇ ਹੀ। ਅੱਛਾ, ਉਹ ਜਿਹੜੀ ਝੋਟੀ ਵੇਚਣੀ ਆਪਾਂ, ਇਹ ਕਿਹੜਾ ਸੂਆ ਸੂੰਦੀ ਆ ਐਤਕੀ?
ਪਹਿਲੇ ਸੂਏ ਸੂਣਾ ਜੀ।
ਪਹਿਲੇ ਸੂਏ ਸੂਣਾ ਹੀ ਨੇ।
ਹਾਂਜੀ।
ਕਿੰਨੇ ਦਿਨਾਂ ਦੀ ਕੱਚੀ ਆ ਹਜੇ?
ਇਹ ਪੰਦਰਾਂ ਦਿਨਾਂ ਦੀ ਹੈ ਜੀ।
ਪੰਦਰਾਂ ਦਿਨਾਂ ਦੀ ਹਜੇ ਕੱਚੀ ਆ।
ਹਾਂਜੀ।
ਠੀਕ ਆ ਬਾਪੂ, ਕਿੰਨਾ ਕੁ ਇਹਦੀ ਮਾਂ ਦੇ ਥੱਲੇ ਦੁੱਧ ਆ?
ਉਹਦੇ ਥੱਲੇ ਹੈਗਾ ਤੇਰਾਂ ਚੌਦਾਂ ਕਿਲੋ ਦੁੱਧ।
ਠੀਕ ਹੈ ਬਈ, ਠੀਕ ਹੈ। ਫਿਰ ਤਾਂ ਹਜੇ ਪੰਦਰਾਂ ਦਿਨਾਂ ਦੀ ਕੱਚੀ ਬਹੁਤ ਸੋਹਣੀ ਤਿਆਰ ਹੋ ਜੂਗੀ ਥੱਲੋਂ ਦਾ।
ਉਹ ਖੜੀ ਆ। ਹਾਂਜੀ ਹਾਂਜੀ।
ਹੂੰ। ਅੱਛਾ, ਰੇਟ ਕੀ ਰੱਖਾਂਗੇ ਆਪਾਂ ਇਹਦਾ ਜੀ?
ਰੇਟ ਇਹਦਾ ਇੱਕ ਲੱਖ ਵੀਹ ਹਜ਼ਾਰ ਰੁਪਈਆ ਜੀ।
ਇੱਕ ਲੱਖ ਵੀਹ ਹਜ਼ਾਰ ਰੁਪਏ ਮਾਨਤਾਨ ਵਿੱਚੋਂ ਕਰਦੇ ਥੋੜਾ ਬਹੁਤਾ?
ਹਾਂ, ਮਾਨ ਤਾਨ ਕਰ ਦਾਂਗੇ।
ਠੀਕ ਹੈ ਜੀ। ਤੋਰੇ ਮਾੜਾ ਖੋਲਿਓ ਇਹਨੂੰ, ਕੱਢਿਓ ਬਾਹਰ। ਲੈ ਵੀ ਮਿੱਤਰੋ, ਪਹਿਲਾ ਸੂਆ ਕੱਟੀ ਆ, ਕਰਮਾਂ ਵਾਲੀ ਹੈ, ਗੁੰਦੀ ਪਈ ਆ, ਚਾਰੇ ਪਾਸੇ ਪੱਥਰ ਵਰਗੀ ਪਈ ਆ। ਓਕੇ ਦੀ ਰਿਪੋਰਟ ਆ ਹਰ ਪੱਖ ਝੋਟੀ ਦਾ ਮਿੱਤਰੋ। ਹਜੇ ਪੰਦਰਾਂ ਦਿਨ ਸੂਣ ਦੇ ਵਿੱਚ ਬਾਕੀ ਆ ਤੇ ਪੰਦਰਾਂ ਦਿਨਾਂ ਦੇ ਵਿੱਚ ਤਿਆਰੀ ਆ ਜਿਹੜੀ ਉਹ ਇਹਨੇ ਪੂਰੀ ਜ਼ਬਰਦਸਤ ਕਰ ਲੈਣੀ ਆ। ਬਹੁਤ ਸੋਹਣਾ ਢਾਂਚਾ, ਬਹੁਤ ਸੋਹਣਾ ਲੇਵੇ ਦੀ ਬਣਤਰ ਬਣਾਉਣੀ ਆ, ਕਿਉਂਕਿ ਕੱਚੀ ਕੱਚੀ ਝੋਟੀ ਮੂੰਹ ਵੀ ਦੋਂਦੀ ਆ।
ਦੋ ਦੋਂਦੀ ਆ, ਦੋਂਦੀ। ਹਾਂ।
ਕਿਆ ਬਾਤ ਆ ਜੀ। ਇੱਥੇ ਲਿਆ ਬਾਈ ਬਾਹਰ ਹੀ।
ਉਰਾ ਲਿਆ, ਉਰਾ ਉਰਾ ਲਿਆ ਗਾਂ ਨੂੰ।
ਲੈ ਮਿੱਤਰੋ, ਤੁਸੀਂ ਦੇਖ ਸਕਦੇ ਆ ਕਰਮਾਂ ਵਾਲੀ ਚਾਰੇ ਪਾਸੇ ਤੋਂ। ਮੈਂ ਤੁਹਾਨੂੰ ਪਹਿਲਾਂ ਵੀ ਕਹਿ ਕੇ ਹਟਿਆ, ਦੀਪ ਸਿੰਘ ਲਾ ਦੀ ਕੈਮਰਾ ਕਰਾਂ ਦੀ ਕੋਨੇ ਕੋਨੇ ਤੇ ਇਹਨੂੰ ਦਿਖਾ ਦੀ ਐਨ ਰੂਹ ਨਾਲ ਸਿੰਗ, ਮੂੰਹ, ਮੱਥਾ, ਬਾਡੀ ਬਣਤਰ, ਲੇਵਾ ਭਾਂਡਾ। ਆ ਜਾਓ ਵੀ ਮਿੱਤਰੋ, ਹੁਣ ਆਪਾਂ ਵੇਖਦੇ ਸਿੰਗਾਂ ਦੀ ਬਣਾਵਟ ਵੇਖ ਲਓ ਤੁਸੀਂ ਇੱਕ ਵਾਰੀ ਇਹਦੀ। ਬਹੁਤ ਸੋਹਣੀ ਗੋਲ ਸਿੰਗ, ਮੋਟੀ ਕੰਨੀ ਦੇ ਵਿੱਚ ਆ ਕਰਮਾਂ ਵਾਲੀ ਦਾ, ਫੱਟੀ ਵਾਲਾ ਸਿੰਗ ਆ, ਬਣਤਰ ਬਾਡੀ ਬਣਤਰ ਬਹੁਤ ਚੰਗੀ ਆ। ਕੰਗਰੋਟ ਆ ਜਿਹੜੀ ਉਹ ਵੀ ਸ਼ੇਪ ਦੇ ਵਿੱਚ ਆ ਕਰਮਾਂ ਵਾਲੀ ਦੀ ਮਿੱਤਰੋ। ਪੁੜਾ ਪਿੱਠ ਪੁੜਾ ਚੰਗਾ ਥੱਲੋਂ ਓਕੇ ਦੀ ਰਿਪੋਰਟ, ਥਣ ਬਹੁਤ ਚੰਗਾ ਲੱਗਿਆ ਹੋਇਆ, ਕਿਉਂਕਿ ਝੋਟੀ ਬਾਹਲਾ ਨਹੀਂ ਤਾਂ ਬਈ ਦਸ ਗਿਆਰਾਂ ਕਿਲੋ ਦੁੱਧ ਪਹਿਲੇ ਸੂਏ ਦੇ ਵਿੱਚ ਟੌਰਾਂ ਨਾਲ ਦਊਗੀ, ਕਿਉਂਕਿ ਹਜੇ ਕੱਚੀ ਆ ਝੋਟੀ।
ਲੈ ਬਾਤ ਕਰ ਖੜ ਜਾ, ਉਹ ਉੱਪਰੇ ਦਾ ਕਰਕੇ ਡਰਦੀ ਆ।
ਪੰਦਰਾਂ ਦਿਨਾਂ ਦੇ ਵਿੱਚ ਝੋਟੀ ਨੇ ਬਹੁਤ ਸੋਹਣਾ ਲਿਬਾਸ, ਬਹੁਤ ਸੋਹਣੀ ਤਿਆਰੀ ਕਰ ਲੈਣੀ ਹੈ ਥੱਲੋਂ ਮਿੱਤਰੋ। ਫਿਰ ਜਦੋਂ ਖਿੜਿਆ ਹੋਇਆ, ਜਦੋਂ ਉਦੋਂ ਐਨ ਜਦੋਂ ਪੱਕਿਆ ਹੋਇਆ ਫਲ, ਉਦੋਂ ਸਵਾਦ ਕੁਝ ਵੇਖਣ ਦਾ ਜਾਂ ਖਾਣ ਦਾ ਵੱਖਰਾ ਹੁੰਦਾ ਵਾ ਮਿੱਤਰੋ।
ਬੜੀ ਤੁਰਦੀ ਦੀ ਬੰਦਾ ਹੈ, ਥੋੜੀ ਉੱਪਰੇ ਬੰਦਾ ਕਰਕੇ ਕਰ।
ਤੇ ਇਹ ਜਦੋਂ ਪੱਕ ਗਈ, ਜਦੋਂ ਤਿਆਰ ਹੋ ਗਈ, ਉਦੋਂ ਓਕੇ ਹੋ ਜੂਗੀ ਜਮਾਂ। ਅੱਛਾ ਬਾਪੂ, ਨੰਬਰ ਦੱਸਿਓ ਕਿਰਾਂ ਦੀ ਆਪਣਾ ਫੋਨ ਨੰਬਰ।
ਸਤਾਨਵੇਂ ਅੱਠ ਸੌ ਅੱਠ ਪੱਚੀ ਅੱਠ ਅਠੱਤਰ।
ਹਾਂਜੀ, ਇੱਕ ਵਾਰੀ ਹੋਰ ਬੋਲ ਦਿਓ ਜੀ।
ਸਤਾਨਵੇਂ ਅੱਠ ਸੌ ਅੱਠ
ਸਤਾਨਵੇਂ ਅੱਠ ਸੌ ਅੱਠ ਪੱਚੀ ਅੱਠ ਅਠੱਤਰ।
ਪੱਚੀ ਅੱਠ ਅਠੱਤਰ। ਹਾਂਜੀ ਹਾਂਜੀ।
ਸਤਾਨਵੇਂ ਅੱਠ ਸੌ ਅੱਠ ਹੈ ਨਾ? ਤੇ ਪਚ- ਕਿੰਨੇ ਗਾ?
ਪੱਚੀ ਅੱਠ ਸੌ ਅਠੱਤਰ।
ਪੱਚੀ ਅੱਠ ਸੌ ਸੱਤਰ। ਇਸ ਨੰਬਰ ਤੇ ਕਰ ਲਿਓ ਮਿੱਤਰੋ ਤੁਸੀਂ ਬਾਈ ਦੇ ਨਾਲ ਰਾਬਤਾ ਕਾਇਮ। ਫਰੀਦਕੋਟ ਜ਼ਿਲ੍ਹੇ ਦਾ ਪਿੰਡ ਆ ਘੁਗਿਆਣਾ ਤੇ ਘੁਗਿਆਣੇ ਪਿੰਡ ਦੇ ਵਿੱਚੋਂ ਵੀਡੀਓ ਕਵਰ ਕੀਤੀ ਹੈ। ਨੰਬਰ ਸਕਰੀਨ ਦੇ ਉੱਤੇ ਲਾਇਆ ਹੋਇਆ, ਉਹ ਲਾ ਦੇਣਾ, ਕੋਈ ਗੱਲ।
ਉੱਪਰ ਲੱਗ ਜਾਣਾ।